ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਾਰੀ ਸਮੁੱਚੀ ਸੰਗਤ ਨੂੰ, ਖਾਲਸਾ ਪੰਥ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਾਣੀ ਕੱਲ੍ਹ ਨੂੰ ਤੇਰਾਂ ਤਰੀਕ ਦਿਨ ਐਤਵਾਰ ਗੁਰਦੁਆਰਾ ਜੰਡ ਸਾਹਿਬ, ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ, ਸਾਰੀ ਸੰਗਤ ਨੇ ਹੁੰਮ ਹੁਮਾ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਐਮਪੀ, ਉਹਨਾਂ ਦੀ ਸਮੁੱਚੀ ਸੇਵਾਦਾਰ ਟੀਮ ਵੱਲੋਂ ਬਾਪੂ ਤਰਸੇਮ ਸਿੰਘ ਖਾਲਸਾ, ਗੁਰਲਾਲ ਸਿੰਘ ਸਖੀਰਾ, ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ, ਹੋਰ ਵੀ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ, ਸਾਡੇ ਬਹੁਤ ਹੀ ਕਰੀਬੀ ਦਿਲਾਂ ਦੇ ਦਲੇਰ ਸਿੰਘ ਡੋਡ, ਹੋਰ ਵੀ ਮਹਾਨ ਸ਼ਖਸੀਅਤ ਉੱਥੇ ਪਹੁੰਚਣ ਦੇ ਇੰਤਜ਼ਾਰ ਕਰ ਰਹੀਆਂ। ਕੱਲ੍ਹ ਨੂੰ ਦਸ ਵਜੇ ਦੇ ਕਰੀਬ ਸਾਰੀ ਸੰਗਤ ਨੇ ਉੱਥੇ ਪਹੁੰਚਣਾ, ਆਏ ਹੋਏ ਸੇਵਾਦਾਰਾਂ ਦੇ ਵਿਚਾਰ ਸੁਣਨੇ। ਬਠਿੰਡੇ ਵਾਲੇ ਪਾਸੋਂ ਜਾਈਏ, ਉਰੇ ਕੱਸੀ ਆਉਂਦੀ ਆ, ਕੱਸੀ ਦੇ ਨਾਲ ਹੀ ਮੁੜ ਪੈਣਾ। ਅੱਗੇ ਗੁਰਦੁਆਰਾ ਜੰਡ ਸਾਹਿਬ ਆ, ਉੱਥੇ ਵਿਸ਼ਾਲ ਕਾਨਫਰੰਸ ਦਾ ਜਿਹੜਾ ਆਗਾਜ਼ ਕੀਤਾ ਗਿਆ। ਜੇ ਪਹਿਲੇ ਪਾਸੋਂ ਆਈਏ, ਬਠਿੰਡਾ ਪਾਰ ਕਰਕੇ ਬਠਿੰਡੇ ਵਾਲੇ ਪਾਸੋਂ ਕੱਸੀ ਤੇ ਜਾਣਾ, ਜੇ ਉਧਰੋਂ ਆਉਣਾ ਤੇ ਬਠਿੰਡੇ ਵਾਲੇ ਪਾਸੇ ਆਉਣਾ। ਅੱਗੇ ਕੱਸੀ ਆਊਗੀ, ਕੱਸੀ ਦੇ ਨਾਲ ਜਾ ਕੇ ਅੱਗੇ ਜੰਡ ਸਾਹਿਬ ਗੁਰੂ ਘਰ ਆ, ਉੱਥੇ ਵਿਸ਼ਾਲ ਕਾਨਫਰੰਸ ਦਾ ਪ੍ਰੋਗਰਾਮ ਕੀਤਾ ਹੋਇਆ। ਬਹੁਤ ਪੰਥ ਦੇ ਮਹਾਨ ਸੇਵਾਦਾਰ ਪਹੁੰਚ ਰਹੇ ਆ। ਸਾਰੀ ਸੰਗਤ ਨੇ ਟਾਈਮ ਸਿਰ ਪਹੁੰਚ ਕੇ ਆਏ ਹੋਏ ਸੇਵਾਦਾਰਾਂ ਦੇ ਅਤੇ ਸਾਡੇ ਲੀਡਰਾਂ ਦੇ ਵਿਚਾਰ ਸਰਵਣ ਕਰਨੇ। ਆਪ ਜੀ ਨੂੰ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ। ਦਾਸ ਬਾਬਾ ਨਾਇਬ ਸਿੰਘ ਨਵਾਂ ਕਿਲ੍ਹਾ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਆਪਣੇ ਨਿੱਜੀ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਕੱਲ੍ਹ ਨੂੰ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਬਹੁਤ ਭਾਰੀ ਇਕੱਠ ਹੋਣ ਜਾ ਰਿਹਾ ਖਾਲਸਾ ਪੰਥ ਦਾ। ਅਸੀਂ ਵੱਧ ਚੜ੍ਹ ਕੇ ਉੱਥੇ ਹਿੱਸਾ ਲੈਣਾ, ਪਹੁੰਚਣਾ, ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਨੇ ਆ ਤੇ ਵਿਸਾਖੀ ਦੇ ਦਿਹਾੜੇ ਨੂੰ ਚਾਰ ਚੰਨ ਲਾਉਣੇ ਆ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।